ਸਭ ਤੋਂ ਪਹਿਲਾਂ ਦਾ ਅੱਜ ਦੀ ਇਸ ਪ੍ਰੈਸ ਕਾਨਫਰੰਸ 'ਚ ਤੁਹਾਡਾ ਇੱਥੇ ਅੰਮ੍ਰਿਤਸਰ ਦਿਹਾਤੀ ਪੁਲਿਸ ਦੇ ਐਸਐਸਪੀ ਦਫਤਰ ਕੋਲ ਚੰਦੇ ਬਹੁਤ-ਬਹੁਤ ਸਵਾਗਤ ਨਿਗਾ ਸਵਾਗਤ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਵੱਖ-ਵੱਖ ਮਾਮਲਿਆਂ ਵਿੱਚ ਕਰੀਬਨ 4 ਕਿਲੋ ਹੈਰੋਇਨ 10 9 9 ਐਮ ਐਮ ਗਲੌਕ ਪਿਸਟਲ ਇੱਕ 32 ਬੋਰ ਪਿਸਟਲ ਅਤੇ 8 ਜਿਹੜੇ ਦੋਸ਼ੀ ਕਾਬੂ ਕੀਤੇ ਗਏ ਨੇ ਇਨਾਂ ਦੇ ਰਿਗਾਰਡਿੰਗ ਜਿਹੜੀ ਇਹ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਸਭ ਤੋਂ ਪਹਿਲੇ ਕੇਸ ਦੇ ਵਿੱਚ ਰਿਸ਼ਪਾਲ ਸਿੰਘ ਪੁੱਤਰ ਤਲੋਕ ਸਿੰਘ ਜੋ ਕਿ ਕੋਟ ਖਾਲਸੇ ਦਾ ਵਸਨੀਕ ਹੈ ਇਸ ਦੇ ਨਾਲ ਇਸ ਦਾ ਸਾਥੀ ਰਾਜਵਿੰਦਰ ਸਿੰਘ ਪੁੱਤਰ ਸੁਖਵਿੰਦਰ ਸਿੰਘ ਇਹ ਵੀ ਕੋਟ ਖਾਲਸੇ ਦਾ ਰਹਿਸ਼ੀ ਹੈ ਇਹਨਾਂ ਨੂੰ 470 ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ ਇਸ ਸਬੰਧੀ ਜਿਹੜਾ ਮੁਕੱਦਮਾ ਹੈ ਉਹ ਕਰਿੰਡਾ ਥਾਣੇ ਦਰਜ ਕੀਤਾ ਗਿਆ ਹੈ ਇਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ ਤੇ ਜਲਦੀ ਜਿਹੜੀ ਹੈ ਹੋਰ ਇਹਨਾਂ ਤੋਂ ਨਵੇਂ ਖੁਲਾਸੇ ਹੋਣ ਦੀ ਵੀ ਉਮੀਦ ਹੈ ਇਸ ਤੋਂ ਇਲਾਵਾ ਜਿਹੜਾ ਦੂਜਾ ਇੱਕ ਮੁਕਦਮਾ ਹੈ ਉਹ ਦਰਜ ਕੀਤਾ ਗਿਆ ਹੈ ਸ਼ਗਨਪ੍ਰੀਤ ਸਿੰਘ ਪੁੱਤਰ ਬਿਹੰਤ ਸਿੰਘ ਜੋ ਕਿ ਹਰਦੋ ਰਤਨ ਦਾ ਰਹਿਣ ਵਾਲਾ ਹੈ ਇਸ ਦੇ ਕੋਲੋਂ 2 9 ਐਮ ਐਮ ਦੇ ਗਲੌਕ ਪਿਸਟਲ ਬਰਾਮਦ ਹੋਏ ਨੇ ਤੇ ਇੱਕ ਮੋਟਰਸਾਈਕਲ ਜਿਹੜਾ ਹੈ ਇਸ ਤੋਂ ਰਿਕਵਰ ਹੋਇਆ ਹੈ ਇਸ ਤੋਂ ਵੀ ਜਿਹੜੀ ਪੁੱਛਗਿੱਛ ਹੈ ਉਹ ਜਾਰੀ ਹੈ ਕਿਉਂਕਿ ਇਹ ਜਿਹੜੇ ਗਲੌਕ ਪਿਸਟਲ ਨੇ ਇਹ ਦਾਰੋਂ ਪਾਰ ਸਰਹਦੋਂ ਪਾਰ ਜਿਹੜੀ ਹੈ ਸਮਗਲਿੰਗ ਹੈ ਉਸ ਦੇ ਥਰੂ ਇਹਨੇ ਜਿਹੜੇ ਹੈ ਇਹ ਰਿਕਵਰ ਕੀਤੇ ਹੈ ਰਿਟਰੀਵ ਕੀਤੇ ਹੈ ਜਾਂ ਜਾਂ ਇਹ ਦੇਸੀ ਕਿਸੇ ਹੋਰ ਮੇਕ ਨੇ ਉਹ ਇਹ ਸਾਰੀ ਜਿਹੜੀ ਚੀਜ਼ਾਂ ਹੈ ਕੁਐਸਚਨਸ ਜਿਹੜੇ ਹੈ ਉਹ ਜਿਹੜੇ ਇਹ ਸਾਰੇ ਕਲੀਅਰ ਕੀਤੇ ਜਾ ਰਹੇ ਨੇ ਇਸ ਤੋਂ ਇਲਾਵਾ ਜਿਹੜਾ ਇੱਕ ਤੀਜਾ ਕੇਸ ਹੈਗਾ ਜਿਹਦੇ ਵਿੱਚ ਜਸਪਿੰਦਰ ਸਿੰਘ ਉਰਫ ਬੱਗਾ ਪਵਨਪਾਲ ਹਰ ਸੁਖਮਨ ਪ੍ਰੀਤ ਆਕਾਸ਼ ਮਸੀਤ ਬੇਅੰਤ ਉਰਫ ਬੇਅੰਤ ਇਹਨਾਂ ਕੋਲੋਂ ਤਿੰਨ ਗਲੌਕ ਪਿਸਟਲ ਇੱਕ ਗਲੌਕ ਪਿਸਟਲ ਤੇ 3 ਕਿਲੋ 500 ਗ੍ਰਾਮ ਦੇ ਕਰੀਬਨ ਜਿਹੜੀ ਹੈ ਹਰਨ ਦੀ ਰਿਕਵਰੀ ਹੋਈ ਹੈ ਇੱਕ 32 ਬੋਰ ਪਿਸਟਲ ਵੀ ਇਹਨਾਂ ਕੋਲੋਂ ਰਿਕਵਰ ਹੋਇਆ ਇਸ ਤਰੀਕੇ ਨਾਲ ਅਮਸਰ ਦਿਹਾਤੀ ਪੁਲਿਸ ਦੇ ਇਹਨਾਂ ਵੱਖ-ਵੱਖ ਮਾਮਲਿਆਂ ਦੇ ਵਿੱਚ 4 ਕਿਲੋ ਦੇ ਕਰੀਬਨ ਹਰਨ ਦੀ ਰਿਕਵਰੀ ਇੱਕ ਡਿਲਕਸ ਮੋਟਰਸਾਈਕਲ 10mm 9mm ਗਲੌਕ ਪਿਸਟਲ ਇੱਕ ਬੱਤੀ ਬੋਰ ਦਾ ਪਿਸਟਲ ਅਤੇ ਇੱਕ ਮੋਟਰਸਾਈਕਲ ਜਿਹੜੀ ਹੈ ਰਿਕਵਰੀ ਹੋਈ ਹੈ ਇਸ ਤੋਂ ਇਲਾਵਾ 2 ਦਿਨ ਪਹਿਲਾਂ ਹੀ ਜਿਹੜਾ ਸਾਡਾ ਇੱਕ ਆਪਰੇਸ਼ਨ ਚੱਲ ਰਿਹਾ ਸੀ ਜਿਹਦੇ ਵਿੱਚ 3 ਮੁਲਜ਼ਮ ਜਿਹੜੇ ਗ੍ਰਿਫਤਾਰ ਹੋਏ ਸਨ ਜਿਨ੍ਹਾਂ ਵਿੱਚੋਂ ਆਕਾਸ਼ਪ੍ਰੀਤ ਉਰਫ ਆਕਾਸ਼ ਜਿਹੜਾ ਹੈ ਮਸਤਗੜ ਥਾਣਾ ਖੇਮ ਕਰਨ ਦਾ ਇਸ ਦੇ ਨਾਲ ਇਸ ਦਾ ਸਾਥੀ ਗੁਰਬਖਸ਼ ਸਿੰਘ ਉਰਫ ਬੱਬਲ ਇਹ ਵੀ ਜਿਹੜਾ ਹੈ ਡੇਰਾਪੱਟੀ ਅ ਦਾ ਰਹਿਣ ਵਾਲਾ ਤਰਨਤਾਰਨ ਜ਼ਿਲ੍ਹੇ ਦਾ ਰਹਿਣ ਵਾਲਾ ਸੀ ਸਿਮਰਨਪ੍ਰੀਤ ਜਿਹੜਾ ਹੈ ਔਰ ਸਿੰਮੂ ਜਿਹੜਾ ਮੁਗਲ ਚੱਕ ਪੰਨੂਆ ਥਾਣਾ ਸਦਰ ਜਿਹੜਾ ਤਰਨਤਾਰਨ ਦਾ ਰਹਿਸੀ ਸੀ ਇਹਨਾਂ ਦੀ ਗ੍ਰਿਫਤਾਰੀ ਹੋਈ ਸੀ ਇਹਨਾਂ ਕੋਲੋਂ 450 ਗ੍ਰਾਮ ਦੇ ਕਰੀਬਨ ਜਿਹੜੀ ਹੈ ਹੈਰੋਇਨ ਉਹ ਰਿਕਵਰ ਹੋਈ ਸੀ ਇੱਕ ਸਕੋਡਾ ਗੱਡੀ ਮਿਲੀ ਸੀ ਤੇ ਇਸ ਤੋਂ ਇਲਾਵਾ ਜਿਹੜੀ ਇੱਕ ਰਿਵਾਲਵਰ ਜਿਹੜੀ ਹੈ ਉਹ ਵੀ ਇਹਨਾਂ ਕੋਲੋਂ ਰਿਕਵਰ ਹੋਈ ਸੀ ਇਸੇ ਕੇਸ ਦੇ ਵਿੱਚ ਪੁੱਛਗਿੱਛ ਅੱਗੇ ਇਹ ਸਾਹਮਣੇ ਆਇਆ ਹੈ ਕਿ ਇੱਕ ਪੰਜਾਬ ਪੁਲਿਸ ਦਾ ਹੀ ਜਿਹੜਾ ਹੈਗਾ ਜਿਹੜਾ ਮੁਲਾਜ਼ਮ ਹੈ ਉਹ ਉਹ ਇਹਨਾਂ ਦਾ किंगਪਿੰਨ ਸੀ ਨਾ ਅਜੇ ਕਿਸੇ ਕਾਰਨ ਕਰਕੇ ਅਸੀਂ ਰਿਵੀਲ ਨਹੀਂ ਕਰ 파 ਰਹੇ ਕਿਉਂਕਿ ਸਾਡਾ ਆਪਰੇਸ਼ਨ ਚੱਲ ਰਿਹਾ ਤੇ ਜਲਦੀ ਉਹਦੀ ਜਿਹੜੀ ਗ੍ਰਫਤਾਰੀ ਹੋ ਜਾਏਗੀ ਤੇ ਉਹਦੀ ਇਹ ਜਿਹੜੀ ਇਨਵੋਲਵਮੈਂਟ ਹੈਗੀ ਹੈ ਕਾਫੀ ਸੈਂਸੇਸ਼ਨਲ ਹੈ ਕਿ ਕਾਫੀ ਸਮੇਂ ਤੋਂ ਉਹ ਇਸ ਕੰਮ 'ਚ ਲੱਗਿਆ ਹੋਇਆ ਸੀ ਕਿਉਂਕਿ ਇਹ ਸਾਡੇ ਆਪਰੇਸ਼ਨ 'ਚ ਸਾਰਾ ਦਾ ਸਾਰਾ ਜਿਹੜਾ ਨੈਟਵਰਕ ਹੈ ਇਹ ਪਰਦਾ ਫਾਸ਼ ਕੀਤਾ ਗਿਆ ਇਸ ਦਾ ਤੇ ਇਹ ਜਿਹੜਾ ਹੈਗਾ ਮੁੱਖ ਦੋਸ਼ੀ ਜਿਹੜਾ ਹੈ ਇਹਦੀ ਗ੍ਰਫਤਾਰੀ ਜਲਦ ਕੀਤੀ ਜਾਏਗੀ ਇਸੇ ਪੂਰੇ ਦੇ ਪੂਰੇ ਆਪਰੇਸ਼ਨ ਦੇ ਵਿੱਚ ਹੁਣ ਤੱਕ 450 ਗ੍ਰਾਮ ਦੇ ਕਰੀਬ ਜਿਹੜੀ ਹੈ ਹੈਰੋਇਨ ਇੱਕ ਰਿਵਾਲਵਲ 32 ਬੂਰ ਦਾ ਚਾਰ ਜਿੰਦਾ ਰੋਂ ਤੇ ਨਾਲ ਹੀ ਜਿਹੜੀ ਹੈ ਇੱਕ ਸਕੋਡਾ ਗੱਡੀ ਹੈ ਉਹਦੀ ਜਿਹੜੀ ਹੈ ਬਰਾਮਦਗੀ ਹੋਈ ਹੈ ਕੇਸ ਉਹਦੇ ਤੇ ਠੀਕ ਹੈ ਜਿਹੜੇ ਨਾਮ ਨਹੀਂ ਦੱਸ ਸਕਦੇ ਵੈਸੇ ਕਾਂਸਟੇਬਲ ਜੀ ਦਾ ਜੀ ਕਾਂਸਟੇਬਲ ਰੈਂਕ ਦਾ ਹੈਗਾ ਮੁਲਾਜ਼ਮ ਹੈਗਾ ਜਲਦੀ ਇਸ ਦਾ ਜਿਹੜਾ ਹੈਗਾ ਹੋਰ ਵੀ ਖੁਲਾਸੇ ਜਿਹੜੇ ਆ ਆਪਰੇਸ਼ਨ 'ਚ ਹੋਣਗੇ ਜੀ ਤੇ ਇਸ ਦੇ ਨਾਲ ਜੀ ਜਿਹੜੀ ਆ ਅਸੀਂ ਗੱਲ ਕਰਦੇ ਆਂ ਕੀ ਪੁਲਿਸ ਦੇ ਵਿੱਚ ਕਾਲੀਆਂ ਭੇਡਾਂ ਅਸੀਂ ਆਈਡੈਂਟੀਫਾਈ ਕਰ ਰਹੇ ਹਾਂ ਤੇ ਜਿਹੜੇ ਜਿਹੜੇ ਵੀ ਇਸ ਤਰੀਕੇ ਦੇ ਜਿਹੜੇ ਮੁਲਾਜ਼ਮ ਜਿਹੜੇ ਹੈ ਇਲੀਗਲ ਐਕਟੀਵਿਟੀਆਂ ਐਂਟੀ ਸੋਸ਼ਲ ਐਕਟੀਵਿਟੀਆਂ ਐਂਟੀ ਨੈਸ਼ਨਲ ਐਕਟੀਵਿਟੀਆਂ ਇਹਨਾਂ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਜਿਹੜਾ ਹੈ ਸਖਤ ਸਖਤ ਜਿਹੜਾ ਐਕਸ਼ਨ ਲਿਆ ਜਾਏਗਾ ਤੇ ਇਸ ਪੂਰੇ ਦੇ ਪੂਰੇ ਜਿਹੜੇ ਇਹਦੇ ਵਿੱਚ ਵੀ ਅਸੀਂ ਜਿਹੜਾ ਹੈ ਇਹ ਐਕਸ਼ਨ ਲੈਣ ਲੱਗੇ ਕਿ ਪਾਕਿਸਤਾਨ ਨਾਲ ਕੋਈ ਲਿੰਕ ਇਹਦਾ ਹੁੰਦਾ ਹੋਤਾ ਜੀ ਬਿਲਕੁਲ ਜੀ ਕਰਾਸ ਬਾਰਡਰ ਇਹਨਾਂ ਦੇ ਲਿੰਗੁਏਜਸ ਜਿਹੜੇ ਆ ਉਹ ਕਾਫੀ ਸਾਹਮਣੇ ਆਏ ਨੇ ਇਹਨਾਂ ਦੇ ਜੋ ਵੀ ਅਸੀਂ ਇਹਨਾਂ ਦੇ ਫੋਨਸ ਵਗੈਰਾ ਦੇ ਜੋ ਹੋਰ ਡਿਟੇਲਸ ਹੈ ਜਾਂ ਹੋਰ ਇਹਨਾਂ ਦੀ ਜਿਹੜੀ ਪੁੱਛਗਿੱਛ ਹੈਗੀ ਆ ਉਹਨਾਂ ਦੇ ਵਿੱਚ ਜਦੋਂ ਕਰਾਸ ਐਗਜ਼ਾਮੀਨੇਸ਼ਨ ਹੋਈ ਹੈ ਜੋ ਇਹਨਾਂ ਨੇ ਦੱਸਿਆ ਉਸ ਤੋਂ ਬਾਅਦ ਤਾਂ ਉਹ ਸਾਰੀ ਦੀ ਸਾਰੀ ਰਿਵੀਲ ਕਰਦੀ ਹੈ ਕਿ ਕਿਤਨਾ ਕਿਤੇ ਇਹਨਾਂ ਦੇ ਜਿਹੜੇ ਹੈ ਥਰੂ ਅ ਇੰਟਰਨੈਟ ਜਿਹੜੇ ਹੈ ਇਹਨਾਂ ਦੇ ਉੱਧਰ ਲਿੰਕੇਜਸ ਰਹੇ ਨੇ ਸਰ ਇੱਥੇ ਨਜ਼ਰ ਆ ਕੀ ਸੀ ਜਾਂ ਇਹਨਾਂ ਜਾਂਚ ਦੇ ਵਿੱਚ ਇਹ ਪੁਛ ਕੇ ਇਸ ਦੇ ਵਿੱਚ ਆ ਗਿਆ ੜਕੇ ਇਹ ਸਾਡੀ ਸੋਰਸ ਇਨਫੋਰਮੇਸ਼ਨ ਦੇ ਰਾਹੀਂ ਵੀ ਤੇ ਕੁਝ ਸਰਵੇਲੈਂਸ ਦੇ ਦੌਰਾਨ ਜਿਹੜਾ ਹੈ ਇਹ ਚੀਜ਼ਾਂ ਸਾਹਮਣੇ ਆਈਆਂ ਨੇ ਤੇ ਇਹ ਸਾਰਾ ਦਾ ਸਾਰਾ ਜਿਹੜਾ ਹੁਣ ਅੱਗੇ ਫਰਦਰ ਜਿਹੜੀ ਹੈ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ ਇੱਕ ਲਵਪ੍ਰੀਤ ਸਿੰਘ ਲਵ ਜਿਹੜਾ ਪੜਿਆ ਸੀ ਇਹ ਉਹ ਹੀ ਬੰਦਾ ਹੈ ਜਿਹਦੀ ਤੁਸੀਂ ਗੱਲ ਕਰ ਰਹੇ ਨਹੀਂ ਨਹੀਂ ਉਹ ਲਵਪ੍ਰੀਤ ਸਿੰਘ ਲਵ ਜਿਹੜਾ ਮੁਹਾਲੀ ਦਾ ਰਹਿਣ ਵਾਲਾ ਸੀ ਅੰਮ੍ਰਿਤਸਰ ਲੋਪੋਕੇ ਥਾਣੇ 'ਚ ਜੋਬ ਕਰਦਾ ਸੀ ਨੇ ਨਹੀਂ ਉਹ ਵੀ ਨਹੀਂ ਉਹ ਦੱਸਾਂਗੇ ਤੁਹਾਨੂੰ ਜਲਦੀ ਦੱਸਾਂਗੇ ਸਾਨੂੰ ਇਹ ਹੈ ਕਿ ਇੱਕ ਵਾਰੀ ਆਪਰੇਸ਼ਨ ਜਿਹੜਾ ਕੰਪਲੀਟ ਹੋ ਜੇ ਇਸ ਦੀ ਗ੍ਰਿਫਤਾਰੀ ਹੋ ਜਾਏ ਫਿਰ ਅਸੀਂ ਉਹ ਵੀ ਕਰਾਂਗੇ ਪਰ ਸਰ ਇਹ ਕਿੰਨਾ ਕਿ ਡਿਫਿਕਲਟ ਹੋ ਗਿਆ ਕਿ ਜਦੋਂ ਪੁਲਿਸ ਮੁਲਾਜ਼ਮ ਹੀ ਗੋਰਤਾਂ ਦੇ ਇਨਵੋਲ ਹੋ ਗਿਆ ਔਰ ਰੀਜ਼ਨ ਕੀ ਦੇਖੋ ਜੀ ਸਭ ਤੋਂ ਜ਼ਿਆਦਾ ਇਹ ਕਿਸੇ ਆਈਆਰਬ ਦੇ ਨਾਲ ਅਟੈਚ ਇਹ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਤਨਾਤ ਨਹੀਂ ਹੈ ਪਰ ਜਿਵੇਂ ਵੀ ਇਹ ਰੈਵੋਲੂਸ਼ਨ ਹੋਈ ਹੈ ਕਿ ਇਹ ਮੁਲਾਜ਼ਮ ਜਿਹੜਾ ਹੈ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਦੇ ਵਿੱਚ ਇਨਵੋਲ ਹੈ ਇਹ ਜਿਹੜਾ ਸਾਡੇ ਵਾਸਤੇ ਵੱਡਾ ਚੈਲੰਜ ਹੈ ਇਸ ਤਰ੍ਹਾਂ ਦੇ ਬੰਦਿਆਂ ਨੂੰ ਜਿਹੜਾ ਹੈ ਆਇਡੈਂਟੀਫਾਈ ਕਰਨਾ ਕਿਉਂਕਿ ਆ ਮੁਲਾਜ਼ਮ ਪੁਲਿਸ ਦੇ ਵਿੱਚਕਾਰ ਰਹਿ ਕੇ ਇਦਾਂ ਦੇ ਕੰਮ ਕਰ ਰਹੇ ਨੇ ਤੇ ਉਹ ਸਾਡੇ ਲਈ ਵਾਕਈ ਵੱਡਾ ਚੈਲੰਜ ਹੈ ਸਰ ਬ੍ਰਾਂਡਿੰਗ ਨਾਲ ਡਰੋਨ ਵਿਧਿਆ ਕਿਉਂਕਿ ਅਗਰ ਪਿੱਤੇ ਕੁ ਸਮੇਂ ਦੀ ਰਿਕਵਰੀ ਦੀ ਗੱਲ ਕਰੀ ਤਾਂ ਸਾਡੀ ਰਿਕਵਰੀ ਬਹੁਤ ਜ਼ਿਆਦਾ ਹੈ ਉਸਦੇ ਕੋਈ ਮਿਸਿੰਗ ਵੀ ਹੋਈ ਹੋएगी ਕਿ ਕਿੰਨਾ ਕੁ ਉਧਰੋਂ ਇਸ ਵੇਲੇ ਦੇਖੋ ਜੀ ਜਿਵੇਂ ਬੀਐਸਐਫ ਫਰਸਟ ਲਾਈਨ ਆਫ ਡਿਫੈਂਸ ਤੇ ਪੰਜਾਬ ਪੁਲਿਸ ਸੈਕੰਡ ਲਾਈਨ ਆਫ ਡਿਫੈਂਸ ਨੂੰ ਮੈਨ ਕਰ ਰਹੇ ਨੇ ਸਾਡੀ ਬੜੀ ਵਧੀਆ ਕੋਆਰਡੀਨੇਸ਼ਨ ਚੱਲਦੀ ਹੈ ਤੇ ਜਿਵੇਂ ਤੁਸੀਂ ਕਿਹਾ ਕਿ ਇਹ ਡਰੋਨਸ ਦੀ ਜਿਹੜੀ ਰਿਕਵਰੀ ਬਹੁਤ ਹੋਈ ਹੈ ਇਸੇ ਕੋਆਰਡੀਨੇਸ਼ਨ ਦਾ ਇਸੇ ਅਲਰਟਨੈਸ ਦਾ ਤੇ ਇਸੇ ਐਕਟਿਵਲੀ ਡਿਊਟੀ ਕਰਨ ਦਾ ਨਤੀਜਾ ਹੈ ਕਿ ਅੱਜ ਜਿਹੜੇ ਐਨੇ ਡਰੋਨ ਵਗੈਰਾ ਜਿਹੜੇ ਹੈ ਉਹ ਰਿਕਵਰ ਹੋ ਰਹੇ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਕਾਉਂਟਰਬੈਂਡਸ ਦੀ ਰਿਕਵਰੀ ਹੈ ਇਹ ਇਸੇ ਪਾਸੇ ਵੱਲ ਇਸ਼ਾਰਾ ਵੀ ਕਰ ਰਹੀ ਹੈ ਕਾਉਂਟਰਬੈਂਡ ਨੂੰ ਤੋਦ ਦੀ ਸ਼ੁਰੂਆਤ ਹੋਈ ਹੈ ਤੂੰ ਤੋਂ ਸ਼ੁਰੂ ਹੋਣ ਦੇ ਨਾਲ ਕਿੰਨਾ ਕੁ ਐਫਰਟਸ ਵਧੇ ਉਦੋਂ ਜਿਹੜੀ ਸਮਗਲਿੰਗ ਸਾਡੀਆਂ ਮੀਟਿੰਗਸ ਹੋਈਆਂ ਨੇ ਜੀ ਬੀਐਸਐਫ ਦੇ ਨਾਲ ਕਿਉਂਕਿ ਉੰਦੇ ਦੇ ਨਾਲ ਜਿਹੜੀ ਹੈ ਸਾਡੀ ਪੈਟਰੋਲਿੰਗ ਪਾਰਟੀਆਂ ਹੈਗੀਆਂ ਉਹਨਾਂ ਨੂੰ ਵੀ ਕਾਫੀ ਡਿਫਿਕਲਟੀ ਆਉਂਦੀ ਹੈ ਅਸੀਂ ਜਿਹੜੀ ਇਹ ਪੈਟਰੋਲਿੰਗ ਪਾਰਟੀਆਂ ਦਾ ਨੰਬਰ ਹੈ ਉਹ ਵਧਾਇਆ ਹੈ ਤੇ ਅਸੀਂ ਹੋਰ ਜਿਹੜੀ ਫੋਰਸ ਹੈ ਅਸੀਂ ਉਹ ਵੀ ਮੰਗ ਕੀਤੀ ਹੈ ਤੇ ਜਲਦੀ ਸਾਨੂੰ ਉਹ ਵੀ ਮਿਲ ਜਾਏਗੀ ਅਸੀਂ ਉਹਨਾਂ ਨੂੰ ਵੀ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਅਸੀਂ ਮੈਨ ਕਰਨ ਜਾ ਰਹੇ ਹਾਂ ਸੋ ਥੈਟ ਕਿ ਸਾਡੀ ਇਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਨੇ ਉਹ ਇਫੈਕਟਿਵਲੀ ਤੇ ਅਰਾਊਂਡ ਦਾ ਕਲੌਕ ਜਿਹੜੀਆਂ ਉਹ ਕੰਮ ਕਰ ਸਕਣ ਡੇਟ ਡਰੋਨ ਦੇ ਸਾਥੋਂ چھوٹے ਡਰੋਨ ਤੇ ਸਮਗਲਿੰਗ ਕੀਤੀ ਜਾ ਰਹੀ ਜਿਹਨਾਂ ਦੀ ਜਿਹੜੀ ਹੈ ਪਤਾ ਲੱਗਣਾ ਵੀ ਮੁਸ਼ਕਿਲ ਹੋ ਜਾਂਦਾ ਨਹੀਂ ਬਿਲਕੁਲ ਜੀ ਇਹ ਜਿਹੜੇ ਛੋਟੇ ਡਰੋਨ ਨੇ ਇੱਕ ਤਾਂ ਇਹਨਾਂ ਦੀ ਜਿਹੜੀ ਡਿਟੈਕਸ਼ਨ ਹੈਗੀ ਹੈ ਕਿਉਂਕਿ ਇਹ ਕਾਫੀ ਲੋ ਲੈਵਲ ਤੇ ਜਿਹੜੇ ਫਲਾਈ ਕਰ ਸਕਦੇ ਨੇ ਦੂਸਰਾ ਇਹਨਾਂ ਦੀ ਜਿਹੜੀ ਪੇ ਲੋਡ ਹੈ ਉਹ ਬੜਾ ਘੱਟ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਇਹਨਾਂ ਦਾ ਪੇ ਲੋਡ ਹੈ ਤੇ ਇਸ ਦੇ ਨਾਲ ਹੀ ਜਿਹੜਾ ਹੈ ਜਿੱਥੇ ਵੀ ਪੇ ਲੋਡ ਪੇ ਲੋਡ ਘਟਿਆ ਹੈ ਉੱਥੇ ਵੈਪਨ ਦੇ ਜਿਹੜੀ ਹੈਗੀ ਹੈ ਉਹਦੀ ਵੀ ਸਮਗਲਿੰਗ ਨਾਲ ਨਾਲ ਹੋ ਰਹੀ ਹੈ ਪਰ ਜਿਵੇਂ ਜਿਵੇਂ ਸਾਡੀ ਇਹ ਜਿਹੜੀ ਅਲਰਟਨੈਸ ਤੇ ਡਿਊਟੀ ਜਿਹੜੀ ਹੈ ਮੁਸਤੈਦੀ ਨਾਲ ਕੀਤੀ ਜਾ ਰਹੀ ਹੈ ਤੁਸੀਂ ਦੇਖੋਗੇ ਕਾਫੀ ਵੈਪਨਸ ਜਿਹੜੇ ਨੇ ਛੋਟੇ ਗਲੌਕ 26 ਹੋ ਗਏ ਤੇ ਕੌਂਟਰਾਬੈਂਟਸ ਜਿਹੜੇ ਹੈ 500 ਗ੍ਰਾਮ ਦੇ ਕਰੀਬਨ ਜਿਹੜਾ ਪੈਕੇਟ ਆ ਰਿਹਾ ਹੁਣ ਉਹਦੀ ਕਾਫੀ ਨੰਬਰ ਆਫ ਇਨਸੀਡੈਂਟਸ ਦੇ ਵਿੱਚ ਰਿਕਵਰੀ ਹੋਈ ਹੈ ਸੋ ਅਸੀਂ ਜਿਹੜਾ ਹੈ ਇਹ ਸਾਰੇ ਦੀ ਜਿਹੜੀ ਹੈ ਹੋਰ ਵੱਧ ਤੋਂ ਵੱਧ ਜਿਹੜੀ ਹੈ ਇਸ ਚੀਜ਼ ਨੂੰ ਡੈਟਰੈਂਸ ਵਾਸਤੇ ਵੀ ਤੇ ਇਸ ਦੀ ਰਿਕਵਰੀ ਵਾਸਤੇ ਵੀ ਇਹ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਹੈ ਪੰਜਾਬ ਪੁਲਿਸ ਦਾ ਇਹਨੂੰ ਅਸੀਂ ਮਜ਼ਬੂਤ ਕਰਨ ਜਾ ਰਹੇ ਹਾਂ ਇਸ ਦੇ ਨਾਲ ਹੀ ਬੀਐਸਐਫ ਦੇ ਨਾਲ ਜਿਹੜਾ ਹੈ ਸਾਡੇ ਜੁਆਇੰਟ ਪੈਟ੍ਰੋਲਿੰਗਸ ਜਿਹੜੀਆਂ ਹਨ ਉਹਨਾਂ ਨੂੰ ਸਟਾਰਟ ਕਰ ਰਹੇ ਹਾਂ ਇਸ ਤੋਂ ਇਲਾਵਾ ਜਿਹੜੀ ਬੀਐਸਐਫ ਤੇ ਸਾਡੀ ਕੋਆਰਡੀਨੇਸ਼ਨ ਹੈਗੀ ਹੈ ਅਸੀਂ ਉਹਨੂੰ ਹੋਰ ਕਿਵੇਂ ਅਸੀਂ ਵਧੀਆ ਕਰ ਸਕਦੇ ਆ ਇਸ ਦੇ ਲਈ ਅਸੀਂ ਮੀਟਿੰਗਸ ਵੀ ਕੀਤੀਆਂ ਨੇ ਤੇ ਹੁਣ ਦੋ ਤਿੰਨ ਦਿਨ ਦੇ ਵਿੱਚ ਅਸੀਂ ਹੋਰ ਵੀ ਮੀਟਿੰਗਸ ਇਹਨਾਂ ਦੀ ਕਰਨ ਜਾ ਰਹੇ ਹਾਂ ਕਿਉਂਕਿ ਅੱਗੇ ਜਿਹੜਾ ਹੈ ਜਿਵੇਂ ਤੁਸੀਂ ਕਿਹਾ ਸਰਦੀ ਦਾ ਮੌਸਮ ਹੈ ਧੁੰਦ ਬਹੁਤ ਪਏਗੀ ਤੇ ਜਿਹੜਾ ਹੈ ਲਾ ਇਨਫੋਰਸਮੈਂਟ ਸਿਸ ਵਾਸਤੇ ਬੜਾ ਚੈਲੈਂਜਿੰਗ ਹੋ ਜਾਂਦਾ ਹੈ ਕਿਉਂਕਿ ਜਿਹੜਾ ਡਰੋਨ ਹੈ ਕਿਉਂਕਿ ਉਹ ਛੋਟਾ ਡਰੋਨ ਹੈ ਲੋ ਜਿਹੜਾ ਹਾਈਟ ਤੇ ਉਹ ਫਲਾਈ ਕਰਦਾ ਹੈ ਇਹ ਵੀ ਇੱਕ ਵੱਡਾ ਚੈਲੰਜ ਹੈ ਤੇ ਨੰਬਰ ਆਫ ਡਰੋਨਸ ਇਸ ਤਰੀਕੇ ਨਾਲ ਕਾਫੀ ਵੱਧ ਵੀ ਰਹੇ ਨੇ ਪਰ ਉਸੇ ਜਿਵੇਂ ਜਿਵੇਂ ਵੱਧ ਰਹੇ ਨੇ ਉਸ ਉਹਨਾਂ ਦੀ ਰਿਕਵਰੀ ਤੇ ਇਹਨਾਂ ਨੂੰ ਜਿਹੜਾ ਹੈ ਇਹਨਾਂ ਦੀ ਇੰਟਰਵੈਂਸ਼ਨ ਤੇ ਇਹਨਾਂ ਨੂੰ ਇੰਟਰਸੈਪਸ਼ਨ ਜਿਹੜੀ ਹੋ ਰਹੀ ਹੈ ਉਹ ਵੀ ਨੰਬਰ ਵਧਿਆ ਹੈ ਸਰ ਜਿਹੜੀ ਕ੍ਰਾਸ ਬਾਰਡਰ ਤੋਂ ਹਿੰਦੀ ਡਰੋਨ ਦਾ ਮੂਵਮੈਂਟ ਕੰਬੀ ਪਹਿਲਾ ਹੀ ਸੈਕੰਡ ਲਾਈਨ ਆਫ ਡਿਫੈਂਸ ਪੰਜਾਬ ਪੁਲਿਸ ਹੈ ਔਰ ਅੰਮ੍ਰਿਤਸਰ ਹਰੂ ਪੁਲਿਸ ਵੀ ਹੁੰਦੀ ਹੈ ਕਿੰਨਾ ਕਿ ਸਰ ਜਿਵੇਂ ਮੋਂਗਾਈ ਨੇ ਗੱਲ ਕੀਤੀ ਧੁੰਦਦਾ ਇਹ ਪਹਿਲਾ ਹੀ ਏਰੀਆ ਤੁਹਾਡੇ ਅੰਦਰੋਂ ਬਸ਼ਹਿਰ ਜੀ ਰਿਕਵਰੀ ਹੋ ਰਹੀ ਹੈ ਤੁਹਾਡੀ ਇਹ ਤੁਹਾਡੇ ਲਈ ਕਿੰਨਾ ਕੁ ਚਨਾਉਸੀ ਭਰਿਆ ਰਹਿੰਦਾ ਸਾਰੇ ਸਾਰਾ ਦੇਖੋ ਜੀ ਇਸ ਪਾਸੇ ਕਿਉਂਕਿ ਥਾਣੇ ਦੇ ਗਿਣਤੀ ਦੇ ਪੰਜ ਇਸ ਪਾਸੇ ਨੇ ਜੀ ਤਾਂ ਫੋਰਸ ਐਕਸਟਰਾ ਇਸ ਪਾਸੇ ਟਿਗ ਜੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਕਿ ਸੈਕੰਡ ਲਾਈਨ ਆਫ ਡਿਫੈਂਸ ਦੇ ਵਿੱਚ ਜਿਹੜੇ ਪੰਜਾਬ ਪੁਲਿਸ ਹੈਗੀ ਹੈ ਅਸੀਂ ਉਹਨੂੰ ਸਟਰੈਂਥਨ ਕਰਨ ਜਾ ਰਹੇ ਆ ਅਸੀਂ ਨੰਬਰ ਆਫ ਪੈਟਰੋਲਿੰਗ ਪਾਰਟਿਸ ਨੰਬਰ ਆਫ ਸੈਕੰਡ ਲਾਈਨ ਆਫ ਡਿਫੈਂਸ ਨਾਕਾਸ ਇਹਨਾਂ ਨੂੰ ਵਧਾ ਰਹੇ ਆ ਇਹਨਾਂ ਨੂੰ ਸ਼ਿਫਟਿੰਗ ਵੀ ਕਰ ਰਹੇ ਆ ਤੇ ਸਾਡੀ ਜਿਹੜੀ ਸਟ੍ਰੈਟੇਜੀ ਹੈ ਅਕੋਰਡਿੰਗ ਟੂ ਦਾ ਸਿਚੁਏਸ਼ਨ ਉਹ ਚੇਂਜ ਵੀ ਹੋਏਗੀ ਬੀਐਸਐਫ ਦੇ ਨਾਲ ਅਸੀਂ ਮੀਟਿੰਗਸ ਕੀਤੀਆਂ ਨੇ ਅਸੀਂ ਉਹਨਾਂ ਦੇ ਨਾਲ ਪੂਰਾ ਕੋਆਰਡੀਨੇਸ਼ਨ ਦੇ ਵਿੱਚ ਅਸੀਂ ਕੰਮ ਕਰ ਰਹੇ ਆ ਤੇ ਜਿੱਥੋਂ ਤੱਕ ਮੌਸਮ ਦਾ ਧੁੰਦ ਦਾ ਸਵਾਲ ਹੈ ਹਰ ਇੱਕ ਸਾਲ ਸਾਡੇ ਕੋਲੇ ਚੈਲੰਜ ਹੁੰਦਾ ਹੈ ਅਸੀਂ ਇਸ ਵਾਰ ਵੀ ਇਸ ਚੈਲੰਜ ਨੂੰ ਜਿਹੜਾ ਹੈ ਬਖੂਬੀ ਜਿਹੜਾ ਹੈ ਫੇਸ ਕਰਾਂਗੇ ਤੇ ਇਹਨੂੰ ਓਵਰਕਮ ਕਰਕੇ ਜਿਹੜਾ ਸਾਡੀ ਪਾਰਟੀਆਂ ਨੇ ਉਹ ਵੱਧ ਤੋਂ ਵੱਧ ਜਿਹੜਾ ਹੈ ਇਸ ਚੀਜ਼ ਨੂੰ ਡੈਕਟਰ ਕਰਨ ਲਈ ਇਸ ਨੂੰ ਰੋਕਣ ਲਈ ਜਿਹੜੇ ਹੈ ਉਹ ਵਚਨਬੱਤੀ ਸਰ ਇਹ ਛੋਟਾ ਜਿਹਾ ਕਰੋ ਕੋਈ ਸਰ ਇਹ ਛੋਟਾ ਜਿਹਾ ਕੁਸ਼ਨ ਹੈ ਦੇਖੋ ਜਿਵੇਂ ਤੁਸੀਂ ਵੀ ਜਾਣ ਕੇ ਹਰ ਸਾਲ ਇਹ ਧੁੰਦ ਕਾਰਨ ਅਸੀਂ ਥੋੜੇ ਜਿਹਾ ਸਪੱਸ਼ਟ ਜ਼ਿਆਦਾ ਹੋ ਜਾਂਦੇ ਆ ਸਰ ਇਹ ਮੁੱਦਾ ਕੋਈ ਨਵਾਂ ਨਹੀਂ ਹੈਗਾ ਤੁਹਾਨੂੰ ਵੀ ਪਤਾ ਹੈ ਇਹ ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਡਰੋਨ ਆ ਵੀ ਰਹੇ ਨੇ ਤੁਸੀਂ ਪੜ੍ਹ ਵੀ ਰਹੇ ਹੋ ਪਰ ਸਰ ਇੱਥੇ ਦੱਲੇ ਹੈ ਕਿ ਕੋਈ ਐਮਪੀ ਡਰੋਨ ਡੰਸ ਜਿਹੜੀਆਂ ਸੀਗੀਆਂ ਉਹਨਾਂ ਦਾ ਜ਼ਿਕਰ ਕੀਤਾ ਗਿਆ ਸੀਗਾ ਪੰਜਾਬ ਦੇ ਰਾਜਪਾਲ ਵੱਲੋਂ ਆਈ ਸੀ ਗਿਆ ਮਿਸਰ ਸਾਹਿਬ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਲਾਇਆ ਜਾਣਗੇ। ਕੋਈ ਕੋਈ ਪੰਜਾਬ ਸਰਕਾਰ ਦੇ ਨਾਲ ਇਸ ਇਸ ਮੁੱਦੇ ਨੂੰ ਲੈ ਕੇ ਕੋਈ ਇੰਟਰੈਕਸ਼ਨ ਹੋਈ ਹੈ ਕਿ ਕਦੋਂ ਤੱਕ ਉਹ ਸਿਸਟਮ ਆਏਗਾ ਜਾਂ ਕੇਂਦਰ ਸਰਕਾਰ ਦੇ ਨਾਲ ਕੋਈ ਵੀ ਗੱਲ ਹੈ کافی ਲੰਬੇ ਸਮੇਂ ਤੋਂ ਦੇਖੀ ਤਾਂ ਥੋੜੀ ਰਹਿਣੀ ਨੇ ਇਹ ਹੱਥੀ ਨਹੀਂ ਹੈ ਇਹਨਾਂ 'ਚ ਬੜੇ ਵੀ ਜਾਣੇ ਨੇ ਨਹੀਂ ਵੀ ਫੜੇ ਜਾਣੇ ਪਰ ਇਹਨਾਂ ਨੂੰ ਰੋਪਣ ਵਾਸਤੇ ਕੋਈ ਸਿਸਟਮ ਹੋ ਜਾਏਗਾ। ਬਿਲਕੁਲ ਜੀ ਜਿਹੜਾ ਮਾਨਯੋਗ ਰਾਜਪਾਲ ਜੀ ਨੇ ਆਪਣੇ ਬਾਰਡਰ ਵਿਲੇजेस ਦੇ ਦੌਰੇ ਦੇ ਦੌਰਾਨ ਗੱਲ ਕਹੀ ਸੀ ਉਹ ਮੈਂ ਉਹਨੂੰ ਥੋੜਾ ਐਲੈਬੋਰੇਟ ਕਰ ਦਿੰਦਾ। ਉਹਦੇ ਵਿੱਚ ਇਸ ਤਰੀਕੇ ਨਾਲ ਹੈ ਕਿ ਬੀਐਸਐਫ ਵੱਲੋਂ ਵੀ ਤੇ ਆਰਮੀ ਵੱਲੋਂ ਵੀ ਜਿਹੜੇ ਐਂਟੀ ਡਰੋਨ ਸਿਸਟਮਸ ਨੇ ਉਹ ਐਡਵਾਂਸ ਸਟੇਜ ਦੇ ਵਿੱਚ ਉਹਨਾਂ ਦੀ ਟੈਸਟਿੰਗ ਚੱਲ ਰਹੀ ਹੈ ਤੇ ਜਿਵੇਂ ਕਈ ਜਗ੍ਹਾ ਉਹ ਡਿਪਲੋਏ ਵੀ ਕੀਤੇ ਗਏ ਨੇ ਤੇ ਉਹਨਾਂ ਦੀ ਜਿਹੜੀ ਪਰਫਾਰਮੈਂਸ ਹੈ ਉਹ ਅਸੈਸ ਹੋ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈ ਕਿਉਂਕਿ ਜਿਵੇਂ ਅੰਮ੍ਰਿਤਸਰ ਰੂਰਲ ਦੇ ਵਿੱਚ ਹੀ ਕਰੀਬਨ 100 ਕਿਲੋਮੀਟਰ ਦੇ ਕਰੀਬਨ ਜਿਹੜਾ ਇਹ ਸਾਰਾ ਦਾ ਸਾਰਾ ਆਪਣੇ ਕੋਲ ਬਾਰਡਰ ਪੈਂਦਾ ਹੈ ਉਸ ਤੋਂ ਇਲਾਵਾ ਤਰਨਤਾਰਨ ਜਾਂ ਹੋਰ ਜਿਹੜੇ ਹੈ ਸਰਹੱਦੀ ਜ਼ਿਲ੍ਹੇ ਵੀ ਹਨ ਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਸਾਡੇ ਕੋਲ ਪੰਜ ਜਿਹੜੇ ਹੈ ਸਰਹੱਦੀ ਅੰਮ੍ਰਿਤਸਰ ਰੋਰੰ ਦੇ ਵਿੱਚ ਥਾਣੇ ਨੇ ਸੋ ਇਹ ਸਾਰੀ ਜਗ੍ਹਾ ਤੇ ਜਿਵੇਂ ਜਿੱਥੇ ਜਿੱਥੇ ਇਹ ਸਿਸਟਮ ਲਗਾਇਆ ਜਾਣਾ ਹੈ ਟੈਸਟਿੰਗ ਚੱਲ ਰਹੀ ਹੈ ਤੇ ਜਲਦੀ ਜਿਹੜੀ ਹੈ ਬੀਐਸਐਫ ਵੱਲੋਂ ਤੇ ਆਰਮੀ ਵੱਲੋਂ ਇਹਨਾਂ ਦੀ ਜਿਹੜੀ ਹੈ ਡਿਪਲॉयਮੈਂਟ ਕੀਤੀ ਜਾਵੇਗੀ ਉਸ ਤੋਂ ਬਾਅਦ ਜਿੱਥੇ ਤੱਕ ਪੰਜਾਬ ਪੁਲਿਸ ਦਾ ਸਵਾਲ ਹੈ ਅਸੀਂ ਆਪਣੀ ਕਨਸਰਨਸ ਜਿਹੜੀਆਂ ਨੇ ਟਾਈਮ ਟੂ ਟਾਈਮ ਬੀਐਸਐਫ ਦੀ ਮੀਟਿੰਗਸ ਦੇ ਵਿੱਚ ਜਦ ਸਰਕਾਰ ਦੇ ਨਾਲ ਜਿੰਨੀਆਂ ਵੀ ਮੀਟਿੰਗਸ ਹੁੰਦੀਆਂ ਨੇ ਅਸੀਂ ਉਹਦੇ ਵਿੱਚ ਉਹ ਕਨਸਰਨ ਜਿਹੜੀ ਆ ਆਪਣੀਆਂ ਭੇਜਦੇ ਰਹਿੰਦੇ ਆ ਤੇ ਸਾਨੂੰ ਪ੍ਰੋਪਰਲੀ ਜਿਹੜਾ ਹੈ ਇਹ ਇਸ ਦਾ ਰਿਸਪੌਂਡ ਰਿਸਪੌਂਸ ਵੀ ਮਿਲਦਾ ਰਹਿੰਦਾ ਸਾਨੂੰ ਰਿਸੋਰਸਸ ਵਗੈਰਾ ਅਕੋਰਡਿੰਗਲੀ ਮਿਲਦੇ ਰਹਿੰਦੇ ਨੇ ਜਿੱਥੋਂ ਤੱਕ ਫਰਸਟ ਲਾਈਨ ਆਫ ਡਿਫੈਂਸ ਬੀਐਸਐਫ ਦਾ ਸਵਾਲ ਹੈ ਉਹਨਾਂ ਨੇ ਕੁਝ ਐਂਟੀ ਡਰੋਨ ਸਿਸਟਮ ਆਪਣਾ ਜਿਹੜਾ ਹੈ ਡਿਵੈਲਪ ਕਰਕੇ ਇਹਨੂੰ ਡਿਪਲੋਏ ਵੀ ਕੀਤਾ ਤੇ ਉਸ ਦੇ ਕਾਫੀ ਅਸਰ ਵੀ ਦੇਖਣ ਨੂੰ ਮਿਲਿਆ ਹੈ ਕਈ ਜਗ੍ਹਾ ਤੋਂ ਜਿੱਥੇ ਸਾਨੂੰ ਇੰਟਰੋਗੇਸ਼ਨਸ ਵੀ ਇਹ ਗੱਲਾਂ ਸਾਹਮਣੇ ਆਈਆਂ ਕਿ ਕਈ ਜਗ੍ਹਾ ਜਿਹੜਾ ਹੈ ਡਰੋਨ ਜਿਹੜਾ ਹੈ ਉਹ ਡਿੱਗਿਆ ਹੀ ਇਸੇ ਕਰਕੇ ਹੈ ਕਿਉਂਕਿ ਉਸ ਟਾਈਮ ਜਿਹੜਾ ਹੈ ਐਂਟੀ ਡਰੋਨ ਸਿਸਟਮ ਜਿਹੜਾ ਹੈ ਉਹ ਕੰਮ ਕਰ ਰਿਹਾ ਸੀ ਸੋ ਇਹ ਚੀਜ਼ਾਂ ਜਿਹੜੀਆਂ ਹੈ ਇਹ ਔਨ ਪ੍ਰੋਸੈਸ ਚੱਲ ਰਹੀਆਂ ਹਨ ਇਨ ਅੰਦਰ ਪਰ ਡਰੋਨ ਸਾਰੇ ਜਿਸ ਤਰ੍ਹਾਂ ਪਹਿਲਾਂ ਸੀ ਕਿ ਡਰੋਨ ਉਧਰੋਂ ਆਉਂਦੇ ਸੀ ਪਿੱਛੇ ਇਹ ਵੀ ਰਿਪੋਰਟ ਆਈ ਕਿ ਬਾਰਡਰ ਬੈਲਟ 'ਚ ਕੁਝ ਲੋਕ ਜਿਹੜੇ ਤੰਦੇ ਨਾਲ ਜੁੜੇ ਹੈ ਉਹਨਾਂ ਨੇ ਆਪਣੇ ਡਰੋਨ ਰੱਖੇ ਹੋਏ ਡਰੋਨ ਭੇਜਦੇ ਹੋ ਉਧਰੋਂ ਕਨਸਾਈਨਮੈਂਟ ਲੈ ਕੇ ਵਾਪਸ ਆਉਂਦੇ ਦੇਖੋ ਜੀ ਇਹਦੇ ਵਿੱਚ ਦੋਨੇ ਚੀਜ਼ਾਂ ਹੈਗੀਆਂ ਸੀ ਪਹਿਲਾ ਜਿਹੜਾ ਹੈ ਉਧਰੋਂ ਇਧਰ ਆਣ ਦਾ ਵੀ ਸਿਲਸਿਲਾ ਸੀ ਫਿਰ ਬਾਅਦ ਦੇ ਵਿੱਚ ਕਈ ਇੰਟਰੋਗੁਏਸ਼ਨਸ 'ਚ ਇਹ ਚੀਜ਼ ਵੀ ਸਾਹਮਣੇ ਆਈ ਸੀ ਤੇ ਹੁਣ ਇਹ ਚੀਜ਼ ਜਿਹੜੀ ਇਹ ਕਾਫੀ ਘਟ ਰਹੀ ਹੈ ਜੀ ਪ੍ਰਾਪਰਟੀ ਵੇਚਨੇ ਔਰ ਖਰੀਦਨੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز